ਸਾਹਮਣੇ ਆ ਜਾਓ ਜੀ ਸਾਰੇ।
ਅਜੀਤਪਾਲ ਰੰਘੜਿਆਲ ਦੇ, ਮਲਕੀਤ ਰਾਮ ਪੱਖੋ ਕਲਾਂ, ਸੋਨੂ ਭਿੱਖੀ। ਆਹ 2018 ਮਾਡਲ ਹੈ ਤੇ ਚੱਲਿਆ ਹੈ ਨਹੀਂ, ਤਕਰੀਬਨ 7-8 ਕੁਇੰਟਲ ਦਾ ਹੈ।
ਉਹ ਬਾਈ, ਜੇ ਪਹਿਲਾਂ ਆਏ ਹੁੰਦੇ ਫਿਰ ਰੁੱਖ ਹੀ ਹੋਰ ਹੁੰਦਾ ਬੋਲੀ ਦਾ। ਓਏ ਭਾਈ, ਕਿਹੜੀਆਂ ਗੱਲਾਂ ਕਰਦਾ ਹੈ?
ਬੋਲੋ ਭਾਈ ਰੰਘੜਿਆਲ ਵਾਲੇ, ਸਾਂਝਾ ਰੱਖ ਲਓ ਪੰਜ ਚਾਰ ਘਰ।
ਇਹ ਹੈਪੀ ਸੀਡਰ ਹੈ, ਹੈਪੀ ਸੀਡਰ ਨੰਬਰ 1। ਜਿਹੜੇ ਹੁਣ ਤੱਕ ਆਪਾਂ ਸੇਲ ਕੀਤੇ ਆ, ਸਾਰਿਆਂ ਚੋਂ ਵਧੀਆ ਕੰਡੀਸ਼ਨ ਦੇ ਹੈਪੀ ਸੀਡਰ ਮੈਨੂੰ ਇਹ ਲੱਗੇ। ਤੁਸੀਂ ਦੇਖ ਸਕਦੇ ਹੋ, ਛੁਰੀਆਂ ਬਿਲਕੁਲ ਨਵੀਆਂ ਪਈਆਂ ਨੇ, ਬਿਲਕੁਲ ਨਹੀਂ ਚੱਲੇ ਹੋਏ। ਆ ਹੈਪੀ ਸੀਡਰ ਨੰਬਰ 2 ਹੈ ਤੇ ਕਿਤੇ ਵੀ ਜਰ ਜੁਰ ਹੈ ਨਹੀਂ ਇਹਨਾਂ ਦੇ। ਤੇ ਆ ਇਹਨਾਂ ਤੇ ਲੇਬਲ ਲੱਗਿਆ ਹੋਇਆ ਹੈਪੀ ਸੀਡਰ ਨੰਬਰ 2। ਆ ਇਹਨਾਂ ਦਾ ਮਲਚਰ ਹੈ। ਮਲਚਰ ਤੁਸੀਂ ਦੇਖ ਸਕਦੇ ਹੋ, ਬਲੇਡ ਬਿਲਕੁਲ ਨਵੇਂ ਪਏ ਨੇ ਇਹਦੇ, ਆ ਦੇਖੋ। ਤੇ ਆ ਇੱਧਰ ਪਿਆ ਰੋਟਾਵੇਟਰ ਹੈ। ਰੋਟਾਵੇਟਰ ਦੀਆਂ ਆ ਕੰਡੀਸ਼ਨ ਹੈ, ਦੇਖ ਸਕਦੇ ਹੋ ਤੁਸੀਂ, ਅੱਧੇ ਕੁ ਬਲੇਡ ਨੇ। ਤੇ ਆ ਜੀਰੋ ਡਰਿਲ ਹੈ, ਆ ਜੀਰੋ ਡਰਿਲ ਨੰਬਰ 1। ਇਹਦੀਆਂ ਛੁਰੀਆਂ ਦੇਖ ਸਕਦੇ ਹੋ, ਜਮਾਂ ਨਵੀਆਂ ਪਈਆਂ ਨੇ, ਇੱਕ ਅੱਧੀ ਛੁਰੀ ਟੁੱਟੀ ਹੋਈ ਹੈ ਬਸ, ਠੀਕ ਹੈ। ਤੇ ਆ ਜੀਰੋ ਡਰਿਲ ਨੰਬਰ 2, ਇਹਦੇ ਵੀ ਤੁਸੀਂ ਦੇਖ ਸਕਦੇ ਹੋ, ਦੋਨੇ 11 ਪੂਰੀਆਂ ਜੀਰੋ ਡਰਿੱਲਾਂ ਨੇ। ਆਹ ਦੇਖੋ, ਇਹਦੀਆਂ ਵੀ ਛੁਰੀਆਂ ਬਿਲਕੁਲ ਨਵੀਆਂ ਪਈਆਂ ਨੇ, ਇੱਕ ਅੱਧੀ ਛੁਰੀ ਟੁੱਟੀ ਹੋਈ ਹੈ।
ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਅਸੀਂ ਖੇਤੀਬਾੜੀ ਸਭਾ ਰੰਘੜਿਆਲ ਵਿਖੇ ਪਹੁੰਚੇ ਹਾਂ, ਜਿੱਥੇ ਖੇਤੀਬਾੜੀ ਸੰਦਾਂ ਦੀ ਨਿਲਾਮੀ ਹੋਣ ਜਾ ਰਹੀ ਹੈ। ਇਹ ਜਿਹੜੇ ਖੇਤੀਬਾੜੀ ਸੰਦ ਨੇ ਜੀ, ਜਿਨ੍ਹਾਂ ਦੀ ਨਿਲਾਮੀ ਹੋ ਰਹੀ ਹੈ, ਇਹਦੇ ਵਿੱਚ ਦੋ ਹੈਪੀ ਸੀਡਰ ਨੇ, ਇੱਕ ਰੋਟਾਵੇਟਰ ਹੈ, ਦੋ ਜ਼ੀਰੋ ਡਰਿੱਲ ਨੇ, ਇੱਕ ਮਲਚਰ ਹੈ ਜੀ। ਠੀਕ ਹੈ ਜੀ, ਤਾਂ ਉਹਦੀ ਆਪਣੇ ਆ ਸੈਕਟਰੀ ਸਾਹਿਬ ਇਹਨਾਂ ਦੇ ਜਿਹੜੇ ਖੇਤੀਬਾੜੀ ਸੰਦ ਆਪਣੇ ਨਿਲਾਮੀ ਕਰਨੀ ਆ, ਉਹਦੇ ਵਿੱਚ ਕੁਝ ਸ਼ਰਤਾਂ ਨੇ, ਤਾਂ ਉਹਦੇ ਬਾਰੇ ਦੱਸਣਗੇ ਕਿਹੜੀ ਕਿਹੜੀ ਸ਼ਰਤਾਂ ਦਾ ਆਪਾਂ ਪਾਲਣ ਕਰਨਾ ਹੈ ਤੇ ਉਹਦੇ ਮੁਤਾਬਕ ਆਪਾਂ ਇਹ ਵੇਚਣੇ।
ਅੱਜ ਆਪਣੀ ਸੁਸਾਇਟੀ ਪਿੰਡ ਰੰਘੜਿਆਲ ਦੀ ਕਾਫੀ ਦਿਨਾਂ ਤੋਂ ਆਪਾਂ ਨੋਟਿਸ ਅਨਾਊਂਸਮੈਂਟਾਂ ਕਰਾਉਣ ਉਪਰੰਤ ਅੱਜ 2 ਵਜੇ ਬੋਲੀ ਸ਼ੁਰੂ ਕਰਦੇ ਆਂ। ਉਸ ਬੋਲੀ ਦੇ ਵਿੱਚ ਬਾਹਰੋਂ, ਦੂਰੋਂ, ਨੇੜਿਓਂ ਸਾਰੇ ਜਿਹੜੇ ਬੋਲੀਕਾਰ ਬੋਲੀ ਦੇਣ ਵਾਸਤੇ, ਸੰਦ ਖਰੀਦਣ ਵਾਸਤੇ ਪਹੁੰਚੇ ਨੇ, ਉਹਨਾਂ ਲਈ ਕੁਝ ਸ਼ਰਤਾਂ ਨੇ, ਜੋ ਆਪਾਂ ਨੋਟਿਸ ਦੇ ਵਿੱਚ ਵੀ ਲਿਖਿਆ ਹੋਇਆ ਸੀ ਵੀ ਸਬ ਕਮੇਟੀ ਮੌਕੇ ਤੇ ਪੜ੍ਹ ਕੇ ਸੁਣਾਊਗੀ। ਉਹ ਸੁਣਾਉਣੇ ਆ ਤੁਹਾਨੂੰ। ਬੋਲੀਕਾਰ ਵੱਲੋਂ 5000 ਰੁਪਇਆ ਸਿਕਿਉਰਿਟੀ ਜਮ੍ਹਾਂ ਕਰਾਉਣੀ ਪਊ, ਜਿਹੜੀ ਆਪਾਂ ਲੈਣੀ ਸ਼ੁਰੂ ਕਰਦੇ ਹਾਂ ਹੁਣ।
ਨੰਬਰ 2, ਬੋਲੀਕਾਰ ਵੱਲੋਂ ਖੇਤੀਬਾੜੀ ਸੰਦ ਦੀ ਬੋਲੀ ਟੁੱਟਣ ਉਪਰੰਤ ਬੋਲੀ ਦੀ ਰਕਮ ਵਿੱਚੋਂ 25% ਰਕਮ ਅੱਜ ਜਮ੍ਹਾਂ ਕਰਾਉਣੀ ਹੋਊਗੀ। ਖੇਤੀਬਾੜੀ ਸੰਦ ਦੀ ਬੋਲੀ ਹੋਣ ਉਪਰੰਤ ਖਰੀਦਦਾਰ ਵੱਲੋਂ ਸਾਰੀ ਰਕਮ ਮਿਤੀ 13/3/2024 ਨੂੰ ਸ਼ਾਮ 5 ਵਜੇ ਤੱਕ ਜਮ੍ਹਾਂ ਕਰਾਉਣੀ ਹੋਊਗੀ। ਜਮ੍ਹਾਂ ਕਰਵਾਉਣ ਉਪਰੰਤ ਹੀ ਖੇਤੀਬਾੜੀ ਸੰਦ ਦਿੱਤਾ ਜਾਊਗਾ ਉਹਨੂੰ। ਖੇਤੀਬਾੜੀ ਸੰਦ ਖਰੀਦ ਕੀਤਾ ਹੋਇਆ ਜੇਕਰ ਖਰੀਦਦਾਰ ਮਿਤੀ 13/3/2024 ਨੂੰ ਸ਼ਾਮ 5 ਵਜੇ ਤੱਕ ਕੁੱਲ ਰਕਮ ਸਭਾ ਵਿੱਚ ਨਹੀਂ ਜਮ੍ਹਾਂ ਕਰਵਾਉਂਦਾ, ਤਾਂ ਉਸ ਸੰਦ ਦੀ ਬੋਲੀ ਰੱਦ ਸਮਝੀ ਜਾਊਗੀ ਤੇ ਖਰੀਦਦਾਰ ਵੱਲੋਂ ਪਹਿਲਾਂ ਜਮ੍ਹਾਂ ਕਰਵਾਈ ਹੋਈ 25% ਰਕਮ ਵੀ ਜ਼ਬਤ ਕੀਤੀ ਜਾਊਗੀ। ਨੰਬਰ 5, ਅੰਤਮ ਫੈਸਲਾ ਜੋ ਵੀ ਕੋਈ ਲੈਣਾ ਹੈ, ਉਹ ਸਬ ਕਮੇਟੀ ਕੋਲੇ ਹੋਊਗਾ। ਜੇਕਰ ਕੋਈ ਵੀ ਖੇਤੀਬਾੜੀ ਸੰਦ ਸਬ ਕਮੇਟੀ ਨੂੰ ਲੱਗਦਾ ਹੈ ਵੀ ਇਹ ਘੱਟ ਕੀਮਤ ਤੇ ਜਾ ਰਿਹਾ ਹੈ, ਤਾਂ ਉਹਨੂੰ ਸਬ ਕਮੇਟੀ ਸਭਾ ਵਿੱਚ ਵਾਪਸ ਰੱਖ ਸਕਦੀ ਹੈ। ਤੁਹਾਡੇ ਸਾਰੇ ਬੋਲੀਕਾਰਾਂ ਕੋਲੇ ਸਾਹਮਣੇ ਸੰਦ ਪਏ ਨੇ, ਇਹਨਾਂ ਦੇ ਨਾਲ ਜੋ ਵੀ ਕੁਛ ਅੱਜ ਹੈ ਇਸ ਟਾਈਮ ਤੇ ਮੌਜੂਦ, ਉਹੀ ਦਿੱਤਾ ਜਾਊਗਾ, ਨਾ ਕਿ ਬਾਅਦ ਚ ਕੋਈ ਬੋਲੀਕਾਰ ਕਲੇਮ ਕਰੇ ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ। ਉਹ ਕੁਛ ਨਹੀਂ ਦਿੱਤਾ ਜਾਊਗਾ। ਉਹ ਆਪਦਾ ਹੁਣ ਚੈੱਕ ਕਰ ਸਕਦੇ ਹੋ ਤੁਸੀਂ, ਜੋ ਵੀ ਕੁਛ ਹੈ ਨਾਲ ਪਿਆ ਉਹਦੇ। ਇਸੇ ਕਰਕੇ ਕਿਹਾ ਜੀ, ਜੋ ਕੁਛ ਹੈ ਤੁਹਾਡੇ ਸਾਹਮਣੇ ਹੈ। ਹੈਪੀ ਸੀਡਰਾਂ ਤੇ ਨੰਬਰਿੰਗ ਲੱਗੀ ਹੋਈ ਹੈ, ਜੀਰੋ ਡਰਿੱਲਾਂ ਤੇ ਨੰਬਰਿੰਗ ਲੱਗੀ ਹੋਈ ਹੈ, ਉਹਦੇ ਮੁਤਾਬਕ ਹੀ ਬੋਲੀ ਹੋਊਗੀ।
ਲਓ ਜੀ, ਕਰਤੀ ਸਿਕਿਉਰਿਟੀ ਭਰਨੀ ਸ਼ੁਰੂ।
ਹੋਰ ਹੋਊ।
ਜਗਤਾਰ ਸਿੰਘ।
ਹਾਂ, ਫਰਕ ਕਿੰਨਾ ਪੈ ਗਿਆ ਫਰਕ ਵੀਰੇ?
ਸਹੀ ਨਾਂ ਲਿਖਾਇਓ ਜੀ ਮਾੜਾ ਜਿਹਾ, ਹੈਂ।
ਜਗਤਾਰ ਸਿੰਘ ਲਿਖਾਓ।
ਠੀਕ ਹੈ, ਠੀਕ ਹੈ, ਸਹੀ ਹੈ।
ਜਗਤਾਰ ਸਿੰਘ। ਪਿੰਡ ਜੀ? ਖੱਤਰੀਵਾਲਾ। ਫੋਨ ਨੰਬਰ ਬੋਲ ਦਿਓ।
9465057902।
57
902।
ਲੈ ਬੋਲ ਗੁਰਦੀਪ।
ਹੈਪੀ ਸੀਡਰ 1 ਨੰਬਰ ਆ। ਸਭਾ ਵੱਲੋਂ ਰੱਖੀ ਕੀਮਤ 20,000 ਰੁਪਈਆ।
ਬੋਲੋ ਜੀ।
22,000 ਕਹੋ ਜੀ।
ਲਿਖੋ ਜੀ, ਕੀ ਨਾਮ ਹੈ?
ਕੀ ਨਾਮ ਹੈ ਜੀ?
ਜਗਤਾਰ ਸਿੰਘ।
ਜਗਤਾਰ ਸਿੰਘ, 22,000।
ਸਾਢੇ ਬਾਈ। ਇੱਥੇ ਸਾਹਮਣੇ ਆ ਜਾਓ ਮਾੜਾ ਜਿਹਾ।
ਨਾਮ ਬੋਲੋ ਜੀ।
ਨਾ ਇੱਧਰ ਸਾਹਮਣੇ।
ਦਲਾਵਰ ਸਿੰਘ 22,500 ਰੁਪਿਆ।
ਇੱਥੇ ਆ ਜਾਓ ਧੁੱਪੇ।
ਨੀਚੇ ਨੀਚੇ ਰਕਮ ਲਿਖੋ।
ਬੋਲੋ ਜੀ ਬੋਲੋ। 23,000 ਜਗਤਾਰ ਸਿੰਘ ਦੇ ਥੱਲੇ ਲਿਖੋ।
ਜਗਤਾਰ ਸਿੰਘ 23,000।
25,000 ਕਰੋ ਜੀ ਮਲਕੀਤ।
ਬਸ ਨਾ ਨਾ ਪਾਓ ਜੀ, ਰਕਮ ਪਾ ਲਓ।
ਰਕਮ ਪਾਈ ਜਾਓ ਥੱਲੇ, ਵਾ ਥੱਲੇ ਨੂੰ ਰਕਮ ਵਧੀ ਜਾਣੀ ਆ।
ਰਕਮ ਪਾਈ ਚੱਲੋ।
ਇੱਕ ਮਿੰਟ, 25,000 ਵਾਲੇ ਲਿਖੋ।
ਇੱਕ ਮਿੰਟ ਜੀ, ਇੱਕ ਮਿੰਟ, ਪਹਿਲਾਂ 25,000 ਮਲਕੀਤ ਦਾ ਸਾਈਡ ਤੇ ਲਿਖੋ।
25 ਵਾਲਾ ਕਿਹੜਾ ਜੀ?
ਉਹ ਅੱਗੇ ਲਿਖੋ।
ਮਲਕੀਤ ਰਾਮ 25,000।
ਥੋੜਾ ਸੈਕਟਰ ਸਾਹਿਬ ਗੈਪ ਬਣਾ ਦਿਓ, ਨਾਲ ਜੋੜੂੰਗਾ।
ਇੱਕ ਮਿੰਟ, ਮਲਕੀਤ ਰਾਮ 25,000। 26।
26,000 ਜਗਤਾਰ ਸਿੰਘ।
ਲਿਖ ਲਓ ਜੀ ਬਸ, ਸ਼ਾਰਟ 'ਚ ਹੀ ਪਾ ਲਿਆ ਕਰੋ 26 ਬਸ।
ਅੱਛਾ, 26 ਜਤਾਰੀ। ਹਾਂ,
26,000 ਬੋਲ ਵੀ।
26,000 ਜਗਤਾਰ ਸਿੰਘ, ਹੈਪੀ ਸੀਡਰ 1 ਨੰਬਰ ਆ।
ਕ੍ਰਾਸ ਹੈਗਾ ਉਹਦੇ ਨਾਲ ਆ ਨਾ ਉਹ ਵਾਲਾ।
ਦੇਖ ਲਓ ਜੀ, ਜੋ ਕੁਝ ਪਿਆ ਉਹੀ ਹੈ ਜੀ।
ਹਾਂ, ਉਹ ਚੈੱਕ ਕਰ ਲਓ। ਜਗਤਾਰ ਸਿੰਘ 26,000 ਜੀ।
ਜਗਤਾਰ ਸਿੰਘ 26,000, ਹੈਪੀ ਸੀਡਰ 1 ਨੰਬਰ ਆ।
27 ਕਰੋ ਜੀ।
27 ਕਰੋ ਜੀ। ਇਹ ਮਲਕੀਤ ਰਾਮ ਦਾ 27 ਕਰੋ ਜੀ।
ਕੀ ਨਾਮ ਹੈ? ਬਸ ਨੀਚੇ ਲਿਖ ਲਓ।
ਬਸ ਇੱਥੇ ਲਿਖ ਲਓ, ਥੱਲੇ ਲਿਖ ਲਓ।
27,000 ਮਲਕੀਤ ਰਾਮ ਦਾ। ਪੱਖੋ ਕਲਾਂ। ਸੋਨੂ ਸਿੰਘ ਬੋਲੋ। ਹੈ ਪੱਖੋਂ ਨਾਲ ਤਾਂ ਭਿੱਖੀ ਨੇੜਾ ਹੈ।
ਉਹ ਤੋਂ ਪਹਿਲਾਂ ਕਹਿੰਦਾ ਰਿਹਾ ਦੂਰ ਆ ਮੇਰਾ, ਕਹਿੰਦਾ ਦੂਰ ਲੈ ਜਾਣਾ ਪਊ।
ਤਾਂ ਹੀ ਤਾਂ ਕਹਿਣਾ ਤੈਨੂੰ। ਬੱਬੂ ਗਰਗ ਕਿੱਥੇ ਹੈ? ਬਰੇਟਾ ਵੀ ਨੇੜਾ ਉਦੋਂ। ਨਾ ਯਾਰ, ਐਂ ਤਾਂ ਨਾ ਕਰੋ ਯਾਰ। ਸਾਡੇ ਸੰਦ ਦੇਖੋ ਕਿੱਡੇ ਨਵੇਂ ਨੇ, ਰੰਗ ਦੇਖੋ ਐ ਚਮਕਦੇ ਨੇ, ਗੇਅਰ ਚੱਲੇ ਹੀ ਨਹੀਂ, ਦੇਖ ਲਓ।
ਤੁਸੀਂ ਰੰਗ ਤਾਂ ਦੇਖੋ ਯਾਰ।
ਹੈ ਇਹ ਕ੍ਰਾਸ ਤਾਂ ਅਸੀਂ ਹੋਰ ਦੇ ਚਲਾਤੇ।
ਜਿਵੇਂ ਸਿਆਣੇ ਕਹਿੰਦੇ ਹਥੇਲੀ ਦੇ ਫੋੜੇ ਵਾਂਗੂ ਰੱਖੇ ਹੋਏ ਨੇ, ਦੇਖ ਲਓ।
ਕਿਉਂ ਸੋਨੂ ਸਿੰਘ, ਉੱਥੇ ਵੀ ਦੇਖ ਕੇ ਆਇਆ ਤੂੰ।
ਨਾ ਜਮਾ ਨਵਾਂ ਪਿਆ ਸੀਐਲ ਕੱਢ ਕੇ ਦੇਖ ਲਓ ਬਿਲਕੁਲ।
ਅਸੀਂ ਤੈਨੂੰ ਚਾਣਕ ਦਿਖਾਵਾਂਗੇ ਤੁਹਾਨੂੰ 7 ਤਰੀਕ ਨੂੰ, ਪਰਸੋਂ ਹੀ।
ਬੋਲੋ ਜੀ, ਬੋਲੋ ਬੋਲੋ।
ਬੋਲੋ ਜੀ ਬੋਲੋ, ਇਸ ਤਾਂ ਆਪ ਕਹੀ ਜਾਂਦੇ। ਮਲਕੀਤ ਰਾਮ 27,000 ਇੱਕ। ਮਲਕੀਤ ਰਾਮ 27,000, ਹੈਪੀ ਸੀਡਰ ਨੰਬਰ 1 2।
ਕਮੇਟੀ ਨੂੰ ਦੇਖ ਲੈਣ।
27,500 ਰੁਪਿਆ ਜਗਤਾਰ ਸਿੰਘ 27,000 ਕਰੋ ਜੀ।
ਜਗਤਾਰ
ਉਹ ਭਾਈ ਜਗਤਾਰ ਸਿੰਘ ਦਾ 27,500 ਰੁਪਿਆ।
28,000 ਹੋ ਗਿਆ ਮਲਕੀਤ ਰਾਮ ਦਾ।
28,000 ਮਲਕੀਤ ਰਾਮ ਦਾ 28,000, ਹੈਪੀ ਸੀਡਰ 1 ਨੰਬਰ ਆ।
28,000।
ਮਲਕੀਤ ਰਾਮ 28,001। ਬੋਲੋ ਬੋਲੋ ਯਾਰ, ਬਹੁਤ ਵਧੀਆ ਸੰਦ ਨੇ ਇਹ ਬਣੇ ਹੋਏ ਤਾਂ ਹੁਣ ਚਲੋ।
ਚਲਾਏ ਹੀ ਨਹੀਂ, ਜਮਾ ਨਹੀਂ ਖੜੇ ਨੇ ਨਵੇਂ।
ਹੋਰ ਕਮੇਟੀ ਤਾਂ ਬਥੇਰਾ ਲੱਗੀ ਹੈ।
ਦੋ ਸੰਦ ਤਾਂ ਜਮੀ ਨਹੀਂ ਚਲਾਏ।
ਹੈਂ ਹੈਪੀ ਸੀਡਰ 1 ਨੰਬਰ 28,000 ਮਲਕੀਤ ਰਾਮ 2।
28,000 ਹੈਪੀ ਸੀਡਰ 1 ਨੰਬਰ, ਮਲਕੀਤ ਰਾਮ 3।
ਲਿਖੋ ਜੀ ਮਲਕੀਤ।
ਵਧਾਈ ਹੋਵੇ ਤੁਹਾਨੂੰ।
ਵਧੀਆ ਜੀ।
ਆ ਜਾਓ, ਕਰੋ ਸਾਈਨ ਜੀ ਇਹ ਸਾਰੇ ਜਾਣੇ। ਉਵੇਂ ਹੀ ਲਿਖਾਂ ਗੁਰਦੀਪ, ਜਿਵੇਂ ਪਹਿਲਾਂ ਲਿਖੀ ਸੀ।
ਹਾਂ ਜੀ, ਇੱਕ ਨੰਬਰ ਤੇ ਕਿਹੜੇ ਕਿਹੜੇ ਨੇ? ਹੈਪੀ ਸੀਡਰ ਨੰਬਰ 2, ਸਭਾ ਵੱਲੋਂ ਰੱਖੀ ਕੀਮਤ 20,000 ਰੁਪਿਆ।
ਆ ਜਾਓ ਜੀ, ਕਰੋ ਸ਼ੁਰੂ 20,000।
ਬੋਲੋ ਜੀ। 22,000 ਰੁਪਿਆ ਲਿਖੋ ਜੀ ਜਸਵੀਰ ਸਿੰਘ। ਸੋਨੂ ਹਾਂਜੀ, 20,000 ਲਿਖੋ।
ਬਾਈ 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 ਬਾਈ।
ਇਹਦਾ ਇਹਦਾ 22 ਜੀ। ਸੋਨੂ ਦਾ 23, ਸੋਨੂ ਦਾ 23 ਜੀ, 23। ਸੋਨੂ ਦਾ 23,000 ਰੁਪਿਆ ਜੀ। ਹੈਪੀ ਸੀਡਰ ਉਹਦੇ ਨਾਲੋਂ ਵੀ ਚੰਗਾ ਹੈ। ਮਲਕੀਤ ਰਾਮ 24,000 ਰੁਪਿਆ ਜੀ। ਮਲਕੀਤ ਰਾਮ 24,000 ਰੁਪਿਆ ਜੀ, ਹੈਪੀ ਸੀਡਰ 2 ਨੰਬਰ ਆ। ਜਸਵੀਰ ਸਿੰਘ ਦਾ ਕਰੋ ਜੀ 24.5। ਮਲਕੀਤ ਰਾਮ ਦਾ 25। ਤੇ ਸੋਨੂ ਦਾ ਕਰੋ ਜੀ 25,500 ਰੁਪਿਆ ਹੈ ਜੀ। 26,000 ਕਰੋ ਜੀ ਮਲਕੀਤ ਰਾਮ ਦਾ।
ਚੱਲੀ ਜਾਂਦਾ ਇੱਕ, ਆ ਜਾਓ ਹੁਣ ਤਾਂ।
26 ਦੀ ਹੈ ਤੇ ਬਹੁਤ ਤੂੰ ਦੱਸ ਦੇ ਹੈ।
ਰੋਕ ਨਹੀਂ ਸਕਦੇ ਕਦੇ।
ਆਏ ਨਹੀਂ ਹੁਣ ਰੁਕਦੀ ਹੈਗੀ ਇਹ ਤਾਂ, ਹੁਣ ਜਾ ਕੇ ਰੁਕੂਗੀ। ਅੰਦਰੋਂ ਇੰਨੇ ਚਿਰ ਦਾ ਇਹਦਾ 5 ਸਾਲ ਮਸਾਂ ਲਿਆਂਦੇ ਨੇ, 5 ਸਾਲ ਰੋਕੀ ਰੱਖੀ ਐ।
ਚਲੋ ਚਲੋ ਚਲੋ, 26,000।
26,000 ਮਲਕੀਤ ਰਾਮ, 26.5 ਸੋਨੂ ਦਾ ਜੀ।
27 ਕਰ ਲਓ ਜੀ।
27,000 ਮਲਕੀਤ ਰਾਮ।
27,000 ਮਲਕੀਤ ਰਾਮ।
27,000 ਰੁਪਿਆ ਮਲਕੀਤ ਰਾਮ।
27.5 ਜੀ।
27.5 ਜਸਵੀਰ ਦਾ ਜੀ। 28 ਕਰੋ ਜੀ ਮਲਕੀਤ ਰਾਮ ਦਾ। ਨਾ 28,200 ਕਿਹਦਾ? ਸੋਨੂ ਦਾ ਕਰੋ ਜੀ, ਵਿਚਾਲੇ ਡੱਬੀ ਭਰਦਾ ਇਹ। 28,200।
28.5 ਕਰ ਦਿਓ ਜੀ।
28.5 ਮਲਕੀਤ। ਜਗਤਾਰ ਬੋਲੇ ਹੀ ਨਹੀਂ ਤੂੰ ਐਤਕੀ। ਹਾਂ ਜੀ।
ਕੋਈ ਨਾ ਕੋਈ ਨਾ, ਬੋਲੀ ਚਲੋ।
ਤਾਂ ਹੀ ਤਾਂ ਕਿਹਾ, ਪਹਿਲਾਂ 500 ਪਿੱਛੇ ਹੀ ਰਹਿ ਗਏ, ਹੁਣ ਵੀ 500 ਦਾ ਹੀ ਰੌਲਾ ਹੈ। 28,500 ਮਲਕੀਤ ਰਾਮ ਦਾ। ਬੋਲੋ ਬੋਲੋ, ਨੰਬਰਿੰਗ ਤਾਂ ਹੀ ਲਾਈ ਆ ਅਸੀਂ, ਕੋਈ 4 ਰੁਪਏ ਵੱਧ ਦੇਊਗਾ। ਹਾਂ, 28,700 ਰੁਪਿਆ।
29 ਕਰ ਦਿਓ ਜੀ।
29,000 ਮਲਕੀਤ ਰਾਮ ਦਾ।
ਵਧੀਆ, ਫਿਰ ਆਪਾਂ ਨੂੰ ਕੀ ਮਾੜਾ।
ਹੈਪੀ ਸੀਡਰ ਨੰਬਰ 2, 29,000 ਮਲਕੀਤ ਰਾਮ। 29,200 ਜੀ ਜਸਵੀਰ ਸਿੰਘ, 29,200।
ਸਾਢੇ ਕਰ ਲਓ ਜੀ।
29.5 ਮਲਕੀਤ ਰਾਮ।
ਦਲਾਵਰ ਸਿੰਘ, ਬੋਲੋ ਤੁਸੀਂ ਕੁਛ।
ਜਮੀ ਤੁਸੀਂ ਤਾਂ ਉਹ ਕਰ ਗਏ ਆ।
ਸੋਨੂ ਦੀ ਐਂਟਰੀਆਂ ਘੱਟ ਨੇ।
ਜਮੀ ਘੱਟ ਨੇ ਤੁਹਾਡੀਆਂ ਤਾਂ।
ਸੋਨੂ, ਤੈਨੂੰ ਕਿਹਾ ਸੀ ਨਾ ਵੀ ਚਮਕਦੇ ਨੇ ਜਮਾ। ਲਾ ਦੋ, ਲਾ ਦੋ। ਹੈਂ? ਓ ਯਾਰ, ਗੇਅਰ ਤਾਂ ਨਾ ਜਮੀ ਨਹੀਂ ਚੱਲੇ ਜੀ, ਊਂ ਲੈ ਗਿਆ ਕੋਈ ਪਾ ਕੇ ਖੇਤ ਗੇੜਾ ਦੇ ਕੇ ਲੈ ਆਇਆ। 29,500 ਮਲਕੀਤ ਰਾਮ 1, 29,500 ਮਲਕੀਤ ਰਾਮ ਹੈਪੀ ਸੀਡਰ 2 ਨੰਬਰ 2। ਦੱਸੋ ਜੀ ਪ੍ਰਧਾਨ ਜੀ।
ਬੋਲੋ ਜੀ ਤਿੰਨ।
29,500 ਹੈਪੀ ਸੀਡਰ ਨੰਬਰ 2 ਮਲਕੀਤ ਰਾਮ 3। ਠੀਕ ਹੈ ਜੀ।
ਕਰੋ ਸਾਈਨ ਜੀ।
ਚਲੋ ਜੀ, ਵਧਾਈਆਂ ਜੀ।
ਇੱਕ ਜਸਵੀਰ ਸਿੰਘ ਆ ਜਾਓ, ਸੋਨੂ ਸਿੰਘ।
ਲੋ ਜੀ।
ਹੁਣ ਆਪਣੇ ਖੇਤੀਬਾੜੀ ਸੰਦ ਮਲਚਰ ਦੀ ਨਿਲਾਮੀ ਕਰਦੇ ਆ ਆਪਾਂ, ਬੋਲੀ ਸ਼ੁਰੂ ਕਰਦੇ ਆ। ਇਹ ਦਸ਼ਮੇਸ਼ ਕੰਪਨੀ ਦਾ ਬਣਿਆ ਹੋਇਆ ਹੈ, ਅਮਰਗੜ੍ਹ ਵਾਲਿਆਂ ਦਾ, ਤੇ 2018 ਮਾਡਲ ਹੈ ਇਹ, ਕੋਈ ਦਸ ਦੂਸ ਨਹੀਂ ਹੈਗਾ। ਆਹ 2018 ਮਾਡਲ ਹੈ ਤੇ ਚੱਲਿਆ ਹੈ ਨਹੀਂ, ਤਕਰੀਬਨ 7-8 ਕੁਇੰਟਲ ਦਾ ਹੈ। ਤੇ ਭਾਰਾ ਕਰਕੇ ਟਰੈਕਟਰ ਮਗਰ ਪਾਏ ਹੀ ਨਹੀਂ ਲੋਕਾਂ ਨੇ, ਟਰੈਕਟਰ ਛੋਟੇ ਨੇ।
ਚਲੋ ਕਰਾਓ ਜੀ ਸਟਾਰਟ, ਆ ਜਾਣਗੇ ਨੇੜੇ।
ਖਾਸੀਅਤਾਂ ਦੱਸਤੀਆਂ।
ਸਟਾਰਟ ਕਰੋ, ਹਾਂ।
ਤੇ ਇਹਦੀ ਸਭਾ ਵੱਲੋਂ ਕੀਮਤ 18,000 ਰੁਪਿਆ, ਸਿਰਫ 18,000। ਲਿਖੋ ਜੀ, ਜਗਤਾਰ ਸਿੰਘ 20,000 ਰੁਪਿਆ।
21,000 ਰੁਪਇਆ ਕਰ ਲਓ ਜੀ।
ਮਲਕੀਤ ਰਾਮ 21,000 ਰੁਪਿਆ।
ਸਾਢੇ 21 ਕਰ ਲਓ ਜੀ।
ਕਿਹਦਾ ਜੀ? ਅੱਜ ਤੁਸੀਂ ਇੱਥੇ ਹੀ ਹੋ? ਉਹਦਾ ਕਿਤੇ ਵਗ ਗਏ।
ਅੱਗੇ ਲਿਖ ਲਓ ਬੱਬੂ। ਅਗਲੇ ਲਾਈਨ 'ਚ, ਅਗਲੀ ਨਾ ਜਗ੍ਹਾ ਛੱਡ ਕੇ।
ਬੱਬੂ ਗਰਗ ਜੀ।
ਮਾੜਾ ਜਿਹਾ ਸਪੇਸ ਦੇ ਦਿਓ ਨਾ।
ਬੱਬੂ ਗਰਗ 21,500।
25,000 ਕਰ ਲਓ ਜੀ।
ਜਗਤਾਰ।
ਜਗਤਾਰ ਦਾ 25,000 ਰੁਪਿਆ।
26 ਕਰ ਲਓ ਜੀ। ਮਲਕੀਤ ਦਾ 26।
ਮਲਕੀਤ ਰਾਮ ਦਾ 26,000 ਰੁਪਿਆ। ਜਗਤਾਰ ਦਾ ਕਰੋ ਜੀ 26,500।
27,000 ਕਰ ਲਓ।
ਮਲਕੀਤ ਰਾਮ ਦਾ 27,000। ਸੋਨੂ ਕਿੱਧਰ ਗਿਆ?
ਲੁਕਣ ਲੱਗ ਗਿਆ ਯਾਰ।
ਲੈ ਯਾਰ। ਬੋਲੋ ਜੀ, ਮਲਕੀਤ ਰਾਮ 27,000 ਮਲਚਰ। 27,500 ਜਗਤਾਰ ਸਿੰਘ।
28।
28,000 ਮਲਕੀਤ ਰਾਮ। ਮਲਕੀਤ ਰਾਮ 28,000 ਮਲਚਰ। 28,500 ਜਗਤਾਰ ਸਿੰਘ। ਬੋਲੋ ਜੀ, 28,500 ਰੁਪਿਆ ਜਗਤਾਰ ਸਿੰਘ। ਕਰੋ ਜੀ, 29,000 ਰੁਪਿਆ ਮਲਕੀਤ ਰਾਮ ਦਾ।
29,000 ਰੁਪਿਆ ਮਲਕੀਤ ਰਾਮ ਦਾ। ਬੋਲੋ ਯਾਰ, ਪਤਾ ਕਹਿੰਦਾ ਮੈਂ ਇਕੱਠੇ ਸੈਣ ਹੀ ਕਰੂੰ। ਬੋਲੋ ਬੋਲੋ। 29,000 ਮਲਚਰ ਮਲਕੀਤ ਰਾਮ 1। ਕਰੋ ਜੀ 29,500 ਜਗਤਾਰ ਸਿੰਘ।
ਕਰੋ ਜੀ ਸਰ। 30,000 ਮਲਕੀਤ ਰਾਮ ਦੇ ਨਾਲ।
30,000 ਰੁਪਿਆ ਮਲਕੀਤ ਰਾਮ ਦਾ ਭਾਈ ਮਲਚਰ ਤੇ। ਬੋਲੋ ਭਾਈ ਰੰਘੜਿਆਲ ਵਾਲੇ, ਸਾਂਝਾ ਰੱਖ ਲਓ ਪੰਜ ਚਾਰ ਘਰ। ਮਲਕੀਤ ਰਾਮ 30,000 ਮਲਚਰ 1। ਮਲਕੀਤ ਰਾਮ ਮਲਚਰ 30,000 ਰੁਪਿਆ 2। 30,500 ਰੁਪਿਆ ਜਗਤਾਰ ਸਿੰਘ। 31 ਕਰ ਲਓ ਜੀ। ਦੇਖੋ ਜੀ, ਨਾਲ 31 ਲਿਖ ਦਿਓ ਉਧਰ ਅੱਗੇ।
ਕਰੋ 31।
ਨਾਲ ਹੀ 31 ਕਰ ਦੋ।
31,000 ਰੁਪਿਆ ਮਲਕੀਤ ਰਾਮ।
ਜਿਹੜਾ ਸ਼ੈਂਪੂ ਮਾਰਿਆ ਉਹ ਖਰਚਾ ਤਾਂ ਨਿਕਲ ਹੀ ਹੋਊ ਇਹਦਾ।
ਹੋਰ ਜੀ, ਤੇਲ ਲਾਤਾ 10 ਲੀਟਰ ਤਾਂ, ਇੱਕ ਊਂ ਘਾਟੇ ਸੀਗੇ, ਇੱਕ ਹੋਰ 1000 ਲਾਤਾ ਜੀ। 31,000 ਮਲਕੀਤ ਰਾਮ ਮਲਚਰ 1।
ਮੀਂਹ ਆਉਣ ਵਾਲਾ, ਮਾੜਾ ਜਿਹਾ ਬੋਲ।
31,000 ਮਲਕੀਤ ਰਾਮ ਮਲਚਰ 2। 31,000 ਮਲਚਰ ਮਲਕੀਤ ਰਾਮ 3।
ਕਰੋ ਜੀ ਸਾਈਨ। ਲਿਖੋ ਜੀ।
ਆ ਜਾ ਭਾਈ ਜਗਤਾਰ ਸਿੰਘ।
ਚਲੋ ਆਜੋ ਜੀ ਨੇੜੇ।
ਅਗਲੀ ਬੋਲੀ ਭਾਈ ਰੂਟਾਵੇਟਰ ਦੀ।
ਬੋਲੋ ਬੋਲੋ, ਰਿਜ਼ਰਵ ਕੇ।
ਹਵਾ ਵੱਲਿਓ ਸਿਰਫ 15,000 ਰੁਪਿਆ। 10,000 ਦਾ ਬਲੇਡ ਚੜ੍ਹਦਾ ਨੇ, 15,000 ਰੁਪਏ ਸਿਰਫ।
ਕਰੋ 20 ਜੀ।
ਕਰੋ ਜੀ, ਇਹ ਸੋਨੂ ਸਿੰਘ 20,000 ਰੁਪਿਆ। ਪੱਕੇ ਜੀ ਲਾ ਦੇ ਯਾਰ ਕੇਰਾਂ, ਕਿਉਂ ਸਾਨੂੰ ਬਾਹਲੇ ਲਿਖਣੇ। 25 ਲਿਖੋ ਜਗਤਾਰ ਦਾ।
ਅੱਗੇ ਬੋਲੋ ਜੀ।
27,000 ਰੁਪਿਆ ਕਰੋ ਜੀ।
ਮਲਕੀ
ਕਿਹਦਾ ਜੀ? ਮਲਕੀਤ ਦਾ ਲਿਖੋ ਅੱਗੇ ਜੀ। ਮਲਕੀਤ ਰਾਮ 27,000 ਬਸ ਉਰੇ ਲਿਖ ਦੇ।
ਰੋਟਾਵੇਟਰ ਦੀ ਡਿਮਾਂਡ ਹੈ।
ਸੋਨੂ ਦਾ 27,500 ਜੀ। ਇੱਥੇ ਆ ਜਾਓ। ਕੀ ਵਾਲਾ ਕਿਹੜਾ ਗਿਆ? ਅੱਛਾ, ਕੇਰਾਂ ਹੀ ਲਾਉਣਾ ਹੈ। ਇੱਥੇ ਦੇਖ ਲਓ ਜੀ, ਬੱਬੂ ਗਰਗ ਆ, ਬੱਬੂ ਗਰਗ ਜੀ। ਅੱਗੇ ਦਲਾਵਰ ਵੀ ਲਿਖ ਲਓ ਜੀ।
ਰੱਖ ਬੱਬੂ ਦੀ, ਬੱਬੂ ਦੀ।
31।
ਬੱਬੂ ਤੇਰਾ ਕਿੰਨਾ? 30। 30। ਦਲਾਵਰ ਦਾ 31 ਕਰ ਦਿਓ ਜੀ। ਉਹੀ ਜੀ ਦਾਤੇਵਾਸ ਵਾਲਾ 31।
ਇੱਧਰ ਖੜੇ ਆ। ਬੋਲੋ ਜੀ, ਬੋਲੋ ਅੱਗੇ, ਅੱਗੇ ਬੋਲੋ ਜੀ। 31 ਦਲਾਵਰ ਦਾ ਜੀ।
ਬੋਲੋ ਜੀ, 31 ਤੋਂ ਬਾਅਦ ਅਜੀਤਪਾਲ ਦਾ ਕਰੋ ਜੀ 31,500। ਤੁਹਾਨੂੰ ਮਾਰਦੇ ਮਿੰਦਰਾ ਦਾ ਐ ਹਨਾ ਹੁਣ ਇਹਦਾ 20 ਤੋਂ ਤਾਂ 31 ਹੋ ਗਿਆ।
ਤੂੰ ਵਧ ਗਿਆ ਫਿਰ, ਇਹ ਤੂੰ ਬਾਅਦ ਲੈ ਦੱਸ ਇਹਨਾਂ ਨੂੰ ਕੀ, ਆਪਾਂ ਕੀ ਐ ਤੈਨੂੰ ਰੋਕਿਆ? ਇਹ ਤਾਂ ਇਹਨਾਂ ਦੀ ਇੱਛਾ ਹੈ, ਤੂੰ ਬਾਅਦ ਜਾ।
ਬੋਲੋ ਬੋਲੋ, ਅੱਗੇ ਬੋਲੋ।
76,000 ਦੇ ਵਿਕਿਆ ਹੋਇਆ, 76 ਦਾ 3 ਸਾਲ ਪਹਿਲਾਂ।
ਅਜੀਤਪਾਲ,
ਤੂੰ ਤਾਂ ਬਨਾਰਸੀ ਦਾ ਕੰਮ ਕਰਦਾ ਜਿਵੇਂ ਉਹਨਾਂ ਦਾ ਕਹਿੰਦਾ ਪੜਤਾ ਤਾਂ ਪੈਂਦਾ ਨਹੀਂ।
ਦਲਾਵਰ, ਬੋਲੋ ਜੀ। ਰੰਗ ਦੇਖੋ ਨਾਲੇ ਮੈਂ ਚਮਕਦਾ ਪਿਆ, ਸਟਿੱਕਰ ਵੀ ਨਹੀਂ ਲੱਥੇ, ਮਿਲਦਾ ਹੀ ਨਹੀਂ ਹੁਣ ਤਾਂ। ਨਵਾਂ ਲਿਆ ਨਹੀਂ, ਇਹਦਾ ਸਬਸਿਡੀ ਦਿੰਦੀ ਨਹੀਂ ਗਵਰਨਮੈਂਟ, ਹੋਰ ਦਿੰਦੀ ਨਹੀਂ ਤਾਂ ਹੀ ਹੈ।
ਨਾ ਸਬਸਿਡੀ ਬੰਦ ਆਈ, 1.5 ਲੱਖ ਦਾ ਮਿਲਦਾ ਨਵਾਂ।
ਇਹੀ ਹੈਗੇ ਨੇ ਪੰਜ ਚਾਰ ਜਿਹੜੇ ਹੁਣ ਵੇਚੀ ਜਾਂਦੇ ਆ।
ਕਰੋ ਸੋਨੂ ਦਾ 32। 32 ਲਿਖੋ ਪਹਿਲਾਂ ਸੋਨੂ ਦਾ।
ਪਹਿਲਾਂ 32 ਲਿਖ ਲਓ, ਬਾਅਦ ਚ 32.5।
ਇੱਥੇ ਸੋਨੂ ਦਾ 32 ਜੀ, 32,500 ਜੀ ਅਜੀਤਪਾਲ ਦਾ।
ਅੱਗੇ ਬੋਲੋ ਜੀ।
32.5 ਤੱਕ ਵਗ ਗਿਆ।
ਹਾਂਜੀ, 32,500 ਅਜੀਤਪਾਲ ਦਾ। ਬੋਲੋ ਭਾਈ।
33 ਕਰੋ ਜੀ।
ਹੈ ਮਲਕੀਤ ਰਾਮ ਦਾ ਕਰੋ 33 ਜੀ।
ਮਲਕੀਤ ਰਾਮ।
ਰੰਘੜਿਆਲ ਦੇ ਹੋਰ ਬੰਦੇ ਬਹੁਤ ਸੀਗੇ। ਬਲਜੀਤ ਅਜੀਤਪਾਲ ਦਾ ਜੀ 33,500 ਜੀ।
34 ਕਿਹਨੇ ਬੋਲਿਆ ਜੀ?
34 ਕਿਹਦਾ ਜੀ?
ਬਲਜੀਤ ਦਾ ਜੀ।
ਬਲਜੀਤ।
ਹਾਂਜੀ।
ਨਵੀਂ ਐਂਟਰੀ ਕਰੋ।
ਇੱਥੇ ਜੇ ਲਿਖ ਲਓ ਜੀ। ਅਜੀਤਪਾਲ ਦਾ 34,500 ਜੀ। 35,000 ਕਰੋ ਜੀ ਮਲਕੀਤ ਰਾਮ ਦਾ। 35,500 ਅਜੀਤਪਾਲ ਜੀ। 35 36 ਕਰੋ ਜੀ ਮਲਕੀਤ ਰਾਮ ਦਾ। ਕਰੋ ਜੀ 36,500 ਕਰੋ ਜੀ।
37।
37,000 ਮਲਕੀਤ ਰਾਮ ਦਾ। ਹਾਂਜੀ, ਕਰੋ ਜੀ 37,500 ਅਜੀਤਪਾਲ।
37,500 ਕਰੋ।
37,000 ਰੁਪਇਆ ਮਲਕੀਤ ਰਾਮ। 37,500 ਅਜੀਤਪਾਲ।
ਬੋਲੋ।
ਅੱਛਾ, ਅਜੀਤਪਾਲ 37,500 ਰੂਟਾਵੇਟਰ ਇੱਕ। ਦੇਖ ਲਓ ਭਾਈ, ਮੁੜ ਕੇ ਇੱਥੇ ਮੇਰੇ ਕੋਲ ਰੋਜ਼ ਕਹੀ ਜਾ ਰੂਟਾਵੇਟਰ ਸਸਤਾ ਵੇਚਤਾ। ਹੁਣ ਮੈਂ ਤਾਂ ਬਹੁਤ ਆਵਾਜ਼ਾਂ ਮਾਰੀ ਜਾਂਦਾ। 37,500 ਅਜੀਤਪਾਲ ਰੂਟਾਵੇਟਰ 2। 37,500 ਰੂਟਾਵੇਟਰ ਅਜੀਤਪਾਲ 3।
ਚਲੋ ਜੀ,
ਚਲੋ ਭਾਈ ਆ ਜਾ।
ਇੱਕ ਮੈਦਾਨ ਫਤਿਹ ਕਰ ਲਿਆ।
ਕਰੋ ਜੀ ਸਾਈਨ। ਬੋਲ ਅੱਗੇ।
ਅੱਗੇ ਆਪਣਾ ਜ਼ੀਰੋ ਡਰਿੱਲ ਨਾ ਜੀ।
ਚਲੋ ਆਜੋ ਜੀ,
ਹਾਂ ਹਾਂ, ਬੋਲੋ।
ਜ਼ੀਰੋ ਡਰਿੱਲ ਇੱਕ ਨੰਬਰ ਭਾਈ।
ਆ ਜਾਓ ਜੀ।
ਬੋਲ ਕੀਮਤ।
ਕੀਮਤ ਤਾਂ ਜੀ ਰੱਖੀ ਨਹੀਂ ਅਸੀਂ ਕੀਮਤਾਂ ਜੀ।
ਆਜੋ ਬਾਈ ਜੀ, ਨੇੜੇ ਆਜੋ।
9000 ਰੁਪਏ।
8000 ਰੁਪਿਆ
9000।
ਨਾ ਜੀ, 16 ਜੀ, 16 ਦੀਆਂ ਦੋ ਨੇ।
8000, 8000।
16, ਅੱਛਾ ਹਾਂ ਜੀ, 8000 ਜੀ।
8000।
ਦਲਾਵਰ ਸਿੰਘ।
ਲਿਖੋ ਜੀ ਦਲਾਵਰ ਸਿੰਘ। ਹਾਂਜੀ,
ਇੱਕ ਮਿੰਟ, ਦਲਾਵਰ ਦਾ 9।
ਦਲਾਵਰ ਦਾ 9000 ਰੁਪਿਆ ਜੀ।
ਜਗਤਾਰ ਦਾ 10
ਜਗਤਾਰ ਸਿੰਘ ਦਾ 10,000 ਰੁਪਿਆ। 11 ਕਿਹਦਾ ਜੀ? ਜਸਵੀਰ ਦਾ।
ਹੈਗੇ ਨੇ।
11 ਲਿਖੋ ਜੀ, ਹੈਗੀ ਹੈ ਜੀ ਜਸਵੀਰ ਸਿੰਘ 10,000।
ਜਗਤਾਰ ਦਾ ਕਿੰਨਾ?
ਇੱਕ ਮਿੰਟ, ਜਸਵੀਰ ਦਾ 11।
ਬਾਅਦ ਚ ਕਰ ਲਈ ਗੱਲ ਯਾਰ।
ਜਸਵੀਰ ਦਾ 11।
12,000 ਰੁਪਿਆ। 14 ਸੋਨੂ ਸਿੰਘ ਦਾ ਕਰੋ ਜੀ 14,000।
ਸੋਨੂ ਦਾ ਕਰੋ। 14.5 ਕਰੋ। ਕਿਹਦਾ ਕਰਨਾ ਹੈ?
ਨਾ ਨਾ, ਇੱਥੇ ਬਿੱਕਰ ਦਾ 14.5 ਜੀ। 14,500 ਬਿੱਕਰ ਦਾ 14,500 ਰੁਪਿਆ।
14.5।
ਜ਼ੀਰੋ ਡਰਿੱਲ 60,000 ਦੀ ਹੈ ਨਵੀਂ।
ਚਾਲੂ ਹਾਲਤ ਚ।
ਸੋਨੂ ਦਾ ਕਰੋ 16,000।
ਸੋਨੂ ਦਾ 16,000। 16,000 ਰੁਪਿਆ ਸੋਨੂ ਦਾ ਭਾਈ। ਸੋਨੂ ਸਿੰਘ 16,000 ਰੁਪਿਆ ਭਾਈ। 16,500 ਹੁਣ ਦੋ ਦੇਣੇ ਦਾ ਲਿਖੋ ਜੀ, ਦੋ ਦਾ ਤਾਂ ਦੋ ਦਾ ਤਾਂ ਐ ਲਿਖਿੰਦਾ ਨਹੀਂ।
ਉਹ ਉਧਰ ਲਿਖ ਲੈ ਪਹਿਲਾਂ, ਕੀ ਨਾਮ ਹੈ?
16,500 ਜਸਵੀਰ ਦਾ ਜੀ।
ਤੁਸੀਂ ਹੋਰ ਵਧਾ ਦਿਓ 500 ਹੁਣ 500। 17 ਕਰਦੇ ਦਿਲਾਵਰ ਦਾ ਯਾਰ।
ਦਲਾਵਰ ਦਾ 17,000 ਜੀ। ਚਲੋ ਚਲੋ, ਅਜੇ ਤਾਂ ਬਹੁਤ ਥੱਲੇ ਖੜੇ ਹੋ। ਚੱਲਦੀ ਆ ਮਸ਼ੀਨ ਤੁਹਾਡੇ ਸਾਹਮਣੇ ਐ, ਕਣਕ ਦੇ ਦਾਣੇ ਵਿੱਚ ਪਏ ਨੇ।
ਬੀਜੀ ਆ ਪਹਿਲਾਂ ਨੇ।
ਹੋਰ ਨਾਲੇ ਪਿੰਡ ਵਾਲੇ ਦਾ ਤੁਸੀਂ ਬਿਜਾਈ ਕਰਦੇ ਹੋ ਆਪ। ਦਲਾਵਰ 17,000 ਰੁਪਿਆ ਭਾਈ। ਅਸੀਂ ਕੋਈ ਪੱਖਪਾਤ ਨਹੀਂ ਕਰਨਾ ਅੱਜ।
ਬੋਲੋ ਬੋਲੋ।
ਉਹ ਮਨਮੀਤ, ਦੇਖੋ ਭਾਈ ਤੁਸੀਂ ਵੀ।
ਉਹ ਬਾਈ, ਜੇ ਪਹਿਲਾਂ ਇਹ ਹੁੰਦੇ ਫਿਰ ਰੁੱਖ ਹੀ ਹੋਰ ਹੁੰਦਾ ਬੋਲੀ ਦਾ। ਤੇ ਭਾਈ, ਕਿਹੜੀਆਂ ਗੱਲਾਂ ਕਰਦਾ ਹੈ?
ਚਿੰਤਾ ਨਾ ਕਰ, ਕੱਲ ਨੂੰ ਵੀ ਹੈ, ਪਰਸੋਂ ਵੀ ਹੈ।
ਓਹੋ, ਇਹ ਸੰਦਾਂ ਵਾਸਤੇ ਤਾਂ ਉਹੀ ਰੁੱਖ ਹੈ।
ਚਿੰਤਾ ਨਾ ਕਰ।
ਲੈ ਦੱਸ।
ਜਮਾ ਇਹੀ ਇਸੇ ਕੰਪਨੀ ਦੇ ਨੇ, ਇਹੀ ਨੇ।
ਸਟਾਰਟਿੰਗ ਤੋਂ ਹੀ ਰੁੱਖ ਹੁੰਦਾ ਜੀ ਬਾਈ।
ਚਲੋ ਕੋਈ ਨਹੀਂ, ਕੋਈ ਨਹੀਂ।
ਇਹ ਤਾਂ ਚੀਜ਼ ਵਿਕਣ ਵਾਲੀ ਹੈ, ਨਾਲੇ 2 ਰੁਪਏ ਦਿੰਦੀ ਹੈ।
ਕੋਈ ਨਹੀਂ, ਕੋਈ ਨਹੀਂ, ਜਿਹੜੀ ਚੀਜ਼ ਜਿਹਨੂੰ ਠੀਕ ਹੈ।
ਘਟੂਗੀ ਤੇ ਵਿਕਣ ਦੇ ਬਹੁਤ ਘੱਟ ਚਾਂਸ ਨੇ।
ਨਾਲੇ ਨਾ
ਚਲੋ ਕੋਈ ਨਹੀਂ, ਚਲੋ ਚਲੋ ਅੱਗੇ।
ਇਹ ਤਾਂ ਵਿਕੂਗੀ।
17,500।
17,500 ਬੱਬੂ ਗਰਗ।
18 ਕਰੋ।
ਜੀ ਬਿੱਕਰ ਸਿੰਘ 18,000।
18,000 ਕਰ, ਛੇਤੀ ਛੇਤੀ ਕਰ, 1 2 3।
ਉਹ ਭਾਈ 18,000 ਬਿੱਕਰ ਸਿੰਘ, ਜੀਰੋ ਡਰਿੱਲ 1 ਨੰਬਰ 1।
ਬੋਲੋ।
18,000 ਰੁਪਿਆ ਬਿੱਕਰ ਸਿੰਘ, ਜੀਰੋ ਡਰਿੱਲ 1 ਨੰਬਰ 2। 18,000।
ਕਰੋ ਜੀ 18.5।
ਲਿਖੋ ਜੀ ਨਵਾਂ ਨਾਂ ਇੱਥੇ, ਮਲਕੀਤ ਰਾਮ 18,500 ਜੀ। ਬਿੱਕਰ ਸਿੰਘ 19, ਬਿੱਕਰ ਸਿੰਘ 19,000 ਰੁਪਿਆ।
19 ਕਰੋ।
ਬਿੱਕਰ ਸਿੰਘ 19,000, ਜੀਰੋ ਡਰਿੱਲ 1 ਨੰਬਰ 1। ਬਿੱਕਰ ਸਿੰਘ ਜੀਰੋ ਡਰਿੱਲ 1 ਨੰਬਰ 2। ਭਾਈ ਬਿੱਕਰ ਸਿੰਘ 19,000, ਜੀਰੋ ਡਰਿੱਲ 1 ਨੰਬਰ 3।
ਲਿਖੋ ਜੀ।
ਲੈ ਦਲਾਵ ਰਾਜਾ ਭਾਈ।
ਬਾਹਰ ਅਗਲੀ ਚੀਜ਼ ਬੋਲੋ ਬੋਲੋ ਬੋਲੋ।
ਜੀਰੋ ਡਰਿੱਲ 2 ਨੰਬਰ ਸਭਾ ਵੱਲੋਂ, ਕੀਮਤ 8000 ਰੁਪਿਆ।
ਬੋਲੋ ਜੀ, ਪੱਕੇ ਪੈਸੇ ਲਾਓ ਹੁਣ।
ਸਿਰਫ 8000।
ਉਹ 15,000 ਕਰੋ।
ਦੇਖੋ ਜੀ, ਜਗਤਾਰ ਦਾ 15,000।
ਹੋਰ।
ਤਾਂ ਹੀ ਤਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਨੇੜੇ ਜੇ ਲੱਗਦਾ ਕਰਿਆ ਕਰੋ। ਜਗਤਾਰ ਦਾ ਕਰੋ ਜੀ 15,000।
ਨਾਜਰ ਸਿੰਘ।
ਕੀ ਨਾਂ ਤੁਹਾਡਾ?
16,000 ਜੀ।
ਨਾਜਰ ਸਿੰਘ ਦਾ ਕਰੋ ਜੀ 16,000।
ਅੱਜ ਇੱਕ ਮਿੰਟ।
17 ਸੋਨੂ ਦਾ ਖਾਲੀ ਨਾ ਛੱਡਿਆ ਕਰ ਕਾਲਮ, ਖੋਲ ਪਿਆ ਕਰ।
ਸੋਨੂ ਭਿੱਖੀ।
ਸੋਨੂ।
ਸੋਨੂ ਭਿੱਖੀ 17,000।
ਅੱਛਾ, 18 ਕਰੋ ਜੀ।
18 ਕਿਹਦਾ ਜੀ?
ਬੱਬੂ ਦਾ 19 ਗਰਗ ਦਾ।
ਇੱਕ ਮਿੰਟ।
ਨਾਜਰ ਦਾ 18।
ਨਾਜਰ ਦਾ 18 ਜੀ, ਬੱਬੂ ਗਰਗ ਦਾ 19।
20,000 ਕਰ ਦੋ ਜੀ ਪੂਰਾ।
ਕਰਦੇ ਆ ਜੀ। ਬੱਬੂ ਗਰਗ 19। ਉਹ ਸੋਨੂ ਦਾ 20,000। ਕਿਹਦਾ ਭਾਈ? ਇਹ ਚ ਫਰਕ ਹੈ, ਕੋਈ ਫਰਕ ਹੈ? 20,500 ਜੀ।
ਇਹ ਗੁੜ ਲੱਗਿਆ ਜੀ।
ਅੱਛਾ, 20,500 ਨਾਜਰ ਸਿੰਘ। 21,000 ਕਰੋ ਜੀ ਸੋਨੂ ਦਾ।
21,500 ਕਰੋ ਜੀ ਉਧਰ।
21,500 ਕਰੋ ਜੀ ਨਾਜਰ ਸਿੰਘ। 21,500 ਰੁਪਿਆ ਨਾਜਰ ਸਿੰਘ।
22,000 ਕਰੋ, ਕੀ ਨਾਮ ਹੈ?
22,000 ਕਰੋ ਜੀ ਜਸਵੀਰ ਸਿੰਘ ਦਾ। ਹਾਂ ਜੀ, ਨਵਾਂ ਜੀ।
ਸਾਢੇ ਬਾਈ ਕਰ।
ਸਾਢੇ ਬਾਈ ਕਰੋ ਜੀ ਇੱਧਰ।
ਸਾਡੇ ਬਾਈ ਕਿਹਨਾਂ ਦਾ?
ਨਾਜਰ ਸਿੰਘ ਦਾ ਜੀ।
ਜਸਵੀਰ ਦਾ ਪੂਰਾ ਬਾਈ ਸੀ ਜੀ। ਨਾਜਰ ਸਿੰਘ ਦਾ ਸਾਢੇ ਬਾਈ, 22,500 ਰੁਪਈਆ।
ਬੱਬੂ ਦਾ 23.5।
ਬੱਬੂ ਦਾ ਜੀ 23.5। 24,000 ਆ ਜੀ ਆ ਇੱਥੇ ਲੰਮੀ ਲਾਈਨ ਜੀ ਚ ਨਾਜਰ ਦਾ। 24,000 ਰੁਪਈਆ ਨਾਜਰ ਸਿੰਘ। ਉਹ ਤਾਂ ਸੁਣਨ ਨਹੀਂ ਲੱਗ ਗਏ ਜਿਵੇਂ ਬੋਲਦਾ ਭਾਈ ਇੱਕ ਦੋ ਦਿਨ।
ਬਾ ਬੋਲੋ ਫਿਰ, ਬੋਲੋ ਬੋਲੋ, ਕਾਹਨੂੰ ਟਾਈਮ ਲਾਉਣਾ?
24,000 ਨਾਜਰ ਸਿੰਘ, ਜੀਰੋ ਡਰਿੱਲ 2 ਨੰਬਰ 1। 24,000 ਨਾਜਰ ਸਿੰਘ, ਜੀਰੋ ਡਰਿੱਲ 2 ਨੰਬਰ 2। ਹਾਂਜੀ ਸਬ ਕਮੇਟੀ।
ਕਰੋ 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 ਫਿਰ।
ਹਾਂਜੀ।
ਠੀਕ ਹੈ।
ਭਾਈ 24,000 ਜੀਰੋ ਡਰਿੱਲ ਨਾਜਰ ਸਿੰਘ 3। ਆ ਜਾਓ ਭਾਈ, ਇਹਨਾਂ ਨੇ ਹੁਣ ਬੋਲੀ ਭਰੀ ਹੋਈ।
ਨਾਜਰ ਸਿੰਘ ਜੀ ਵਧਾਈਆਂ।
ਹਾਂਜੀ, ਕਰਤੀ ਆਪਾਂ ਰੰਘੜਿਆਲ ਦੀ ਬੋਲੀ ਸਮਾਪਤ। ਆਹ ਹੈਪੀ ਸੀਡਰ ਨੰਬਰ 1 ਹੈ, ਇਹ ਵਿਕਿਆ 28,000 ਰੁਪਏ ਦਾ। ਤੇ ਆਹ ਹੈਪੀ ਸੀਡਰ ਨੰਬਰ 2, ਇਹ ਵਿਕਿਆ 29,500 ਦਾ। ਤੇ ਆਹ ਮਲਚਰ ਹੈ, ਇਹ ਵਿਕਿਆ 31,000 ਰੁਪਏ ਦਾ। ਆਹ ਮਲਚਰ 31,000 ਰੁਪਏ ਦਾ ਵਿਕਿਆ। ਤੇ ਆਹ ਰੋਟਾਵੇਟਰ ਹੈ, ਇਹ ਵਿਕਿਆ 37,500 ਦਾ। ਤੇ ਆਹ ਜੀਰੋ ਡਰਿੱਲ 1 ਨੰਬਰ, ਇਹ ਵਿਕੀ ਹੈ 19,000 ਰੁਪਏ ਦੀ। ਤੇ ਆਹ ਪਿੱਛੇ ਵਾਲੀ ਜੀਰੋ ਡਰਿੱਲ ਨੰਬਰ 2, ਇਹ ਸੇਲ ਹੋਈ ਹੈ ਜੀ 24,000 ਦੀ। ਲਓ ਜੀ, ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਰਕੇ, ਸ਼ੇਅਰ ਕਰਕੇ, ਕਮੈਂਟ ਕਰਕੇ ਜਰੂਰ ਦੱਸਣਾ। ਤੇ ਸਾਡੇ ਇਸ ਚੈਨਲ ਨੂੰ Insp Amandeep ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਕਰੋ ਸ਼ੇਅਰ। ਬਹੁਤ ਬਹੁਤ ਧੰਨਵਾਦ ਤੁਹਾਡਾ।